ਖੁਸ਼ੀਆਂ ਹੋਈਆਂ ਜੀ ਗੁਰੂ ਜੀ ਤੇਰੇ ਆਉਣ ਦੀਆਂ।
ਖੁਸ਼ੀਆਂ ਹੋਈਆਂ ਜੀ ਗੁਰੂ ਜੀ ਹੋਈਆਂ ਜੀ ਗੁਰੂ ਜੀ।
ਤਿਸ ਲੇਹੁ ਬਲਿਹਾਰਾ। ਜਗਤ ਗੁਰੂ ਸਤਿਗੁਰੂ ਦਾਸ ਜੀ ਮਹਾਰਾਜ ਸ੍ਰੀ ਗੋਵਰਧਨਪੁਰ ਨਾਮ ਜਪਣ ਵਾਲੇ ਸਾਧੂ ਉਹਨਾਂ ਦੀ ਕੁਟੀਆ ਵਿੱਚ ਆਏ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਆਏ ਹੋਏ ਸਾਧੂਆਂ ਦਾ ਸਤਿਕਾਰ ਕਰਦੇ ਹਨ। ਅੱਜ ਦੇ ਦਿਨ ਤੋਂ ਮੈਂ ਬਲਿਹਾਰ ਬਲਿਹਾਰ ਜਾਂਦਾ ਹਾਂ। ਅੱਜ ਪਰਮੇਸ਼ਰ ਦਾ ਨਾਮ ਜਪਣ ਵਾਲੇ ਸੰਤ, ਅੱਜ ਉਹਨਾਂ ਨੇ ਮੇਰੀ ਕੁਟੀਆ ਵਿੱਚ ਆਪਣੇ ਮੁਬਾਰਕ ਚਰਨ ਪਾਏ। ਆਜ ਦਿਵਸ ਲੇਹੂੰ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਰਾਜਾ ਉਹ ਪਰਮਾਤਮਾ ਪਰਮੇਸ਼ਰ ਜੋ ਸਰਵ ਵਿਆਪਕ ਹੈ, ਰਮਿਆ ਹੋਇਆ, ਨਿਰਗੁਣ ਵੀ ਤੇ ਸਰਗੁਣ ਵੀ। ਨਿਰਗੁਣ ਸਰੂਪ ਪਰਮੇਸ਼ਰ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਸਰਗੁਣ ਸਰੂਪ ਅੱਜ ਜਿਹਨਾਂ ਮਹਾਂਪੁਰਸ਼ਾਂ ਦੇ ਆਪਾਂ ਦਰਸ਼ਨ ਕਰ ਰਹੇ, ਇਹ ਪਰਮਾਤਮਾ ਦਾ ਸਰਗੁਣ ਸਰੂਪ ਹੈ। ਤੇ ਗੁਰੂ ਜੀ ਕਹਿੰਦੇ ਫਿਰ ਜਦੋਂ ਸੰਤ ਮਹਾਂਪੁਰਸ਼ ਮੇਰੇ ਘਰ ਆਏ, ਆਂਗਨ ਬਗਰ ਭਵਨ ਪਇਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਹਿੰਦੇ ਵਿਹੜਾ ਪਵਿੱਤਰ ਹੋ ਗਿਆ, ਸੰਤਾਂ ਦੇ ਚਰਨ ਪੈ ਗਏ। ਘਰ ਪਵਿੱਤਰ ਹੋ ਗਿਆ, ਸੰਤਾਂ ਦੇ ਚਰਨ ਪੈ ਗਏ। ਗਲੀਆਂ ਪਵਿੱਤਰ ਹੋ ਗਈਆਂ ਜਿੱਥੋਂ ਦੀ ਸੰਤ ਲੰਘ ਕੇ ਆਏ।